ਸੀਐਮ ਸਾਹਿਬ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਏ ਆ। ਉਹ ਜੋ ਵੀ ਜਥੇਦਾਰ ਸਾਹਿਬ ਉਹਨਾਂ ਨੂੰ ਪੁੱਛਣਗੇ, ਉਹ ਹਰ ਚੀਜ਼ ਦੱਸ ਦੇ। ਨਹੀਂ ਨਹੀਂ, ਮੈਨੂੰ ਪਤਾ ਨਹੀਂ, ਅੰਦਰ ਕੁਝ ਨਹੀਂ ਪਤਾ।
ਨੂੰ ਮਿਲੇ ਅੰਦਰ ਦੋ ਬੰਡਲ ਲੈ ਕੇ ਗਏ ਨੇ, ਉਹ ਸਬੂਤਾਂ ਵਜੋਂ ਸਪਸ਼ਟੀਕਰਨ ਹੈ ਜੀ।
ਸਰ, ਉਹ ਜੋ ਮੰਗਿਆ ਜਥੇਦਾਰ ਸਾਹਿਬ ਨੇ, ਉਹ ਹੀ ਚੀਜ਼ਾਂ ਲੈ ਕੇ ਗਏ। ਸਬੂਤ ਆ, ਦੋ ਫਾਈਲਾਂ ਵਗੈਰਾ ਨੇ, ਉਹ ਤੁਹਾਨੂੰ ਜਦੋਂ ਸੀਐਮ ਸਾਹਿਬ ਬਾਹਰ ਆ ਜਾਣਗੇ ਤਾਂ ਆਪੇ ਹੀ ਤੁਹਾਨੂੰ ਦੱਸਣਗੇ।
ਉਹ ਜਿਹੜੇ AI video ਦੀ ਗੱਲ ਚੱਲੀ ਜਾ ਰਹੀ ਹੈ, ਫਲੋਰਸਿਕ ਚੱਲ ਰਹੀ ਹੈ ਜੀ, 328 ਸਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਨਹੀਂ ਹੋਈ।
ਨਹੀਂ ਨਹੀਂ, ਉਹ ਕੋਈ ਨਹੀਂ, ਮੈਂ ਕਿਹਾ ਕੋਈ ਅੰਦਰ ਗੱਲ ਨਹੀਂ ਹੋਈ।
ਭਗਵੰਤ ਮਾਨ ਮੁੱਖ ਮੰਤਰੀ ਦੀ ਅੰਦਰੋਂ ਸੂਤਰਾਂ ਹਵਾਲੇ ਖਬਰ ਆਈ ਹੈ ਕਿ ਕਿਸ ਤਰੀਕੇ ਜਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੇ ਨੇ ਤਾਂ ਪਰਿਕਰਮਾ ਕਰਦੇ ਨੇ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਨਤਮਸਤਕ ਹੁੰਦੇ, ਬਾਹਰੋਂ ਨਤਮਸਤਕ ਹੋ ਕੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ ਨੇ, ਉੱਥੇ ਨਤਮਸਤਕ ਹੁੰਦੇ ਨੇ, ਮੱਥਾ ਟੇਕਦੇ ਨੇ, ਬਾਹਰ ਆ ਕੇ ਮੀਰੀ ਪੀਰੀ ਨਿਸ਼ਾਨ ਸਾਹਿਬ ਨੂੰ ਨਤਮਸਤਕ ਹੋ ਕੇ ਸਕੱਤਰੇਤ ਪਹੁੰਚਦੇ ਨੇ। ਉਸ ਸਕੱਤਰੇਤ ਦੇ ਬਾਹਰ ਜੋ ਕੁਲਦੀਪ ਸਿੰਘ ਧਾਲੀਵਾਲ ਸੀਗੇ, ਉਹਨਾਂ ਨੂੰ ਬਾਹਰ ਹੀ ਖੜਾ ਦਿੱਤਾ ਗਿਆ। ਨਾਲ ਜਿਹੜੇ ਐਮਐਲਏ ਸੀਗੇ ਜਾਂ ਜੋ ਉਹਨਾਂ ਦੇ ਵੀ ਪੋਲੀਟੀਸ਼ੀਅਨਸ ਲੀਡਰ ਨਾਲ ਸੀਗੇ, ਉਹਨਾਂ ਨੂੰ ਬਾਹਰ ਖਿਲਾਰ ਦਿੱਤਾ ਗਿਆ। ਭਗਵੰਤ ਮਾਨ ਇਕੱਲੇ ਅੰਦਰ ਗਏ ਨੇ। ਹੁਣ ਜਾਣਕਾਰੀ ਹੈ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਦੋ ਥੈਲੇ, ਯਾਨੀ ਕਿ ਦੋ ਭਰੇ ਬੰਡਲ ਸੀਗੇ, ਜਿਹੜੇ ਉਹ ਕਹਿੰਦੇ ਸੀਗੇ ਕਿ ਮੈਂ ਸਬੂਤਾਂ ਰਾਹੀਂ ਇੱਥੇ ਆਉਂਗਾ, ਫਿਰ ਅਸੀਂ ਗੱਲ ਕਰਾਂਗੇ। ਹਾਲਾਂਕਿ ਬੜੇ ਨਿਮਾਣੇ ਸਿੱਖ ਵਜੋਂ ਇੱਥੇ ਪਹੁੰਚੇ ਕਿ ਮੈਂ ਨਤਮਸਤਕ ਹੋਇਆ, ਬੜੇ ਕਹਿ ਲਈਏ ਕਿ ਨਿਮਰਤਾ ਸਹਿਤ ਇੱਥੇ ਪਹੁੰਚੇ, ਪਰ ਜੋ ਹੱਥਾਂ ਦੇ ਵਿੱਚ ਦੋ ਬੰਡਲ ਸੀਗੇ, ਉਹ ਕਾਗਜ਼ਾਂ ਦੇ ਭਰੇ ਬੰਡਲ, ਉਹ ਸਬੂਤ ਸੀ ਜਾਂ ਸਪਸ਼ਟੀਕਰਨ ਸੀ। ਇਹ ਤਾਂ ਹੁਣ ਅੰਦਰ ਸਕੱਤਰੇਤ ਦੇ ਅੰਦਰ ਜੋ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣੀ, ਟੇਕ ਸਿੰਘ ਧਨੌਲੇ ਜੋ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਵੀ ਇੱਥੇ ਪਹੁੰਚੇ। ਉਹ ਦੋਨੋਂ ਅੰਦਰ ਨੇ ਜਾਂ ਹੋਰ ਅੰਦਰ ਦੀ ਜਾਣਕਾਰੀ ਹੋ ਸਕਦਾ ਪੰਜ ਸਿੰਘ ਸਾਹਿਬਾਨ ਵੀ ਹੋਣ, ਪਰ ਜੇਕਰ ਮੈਂ ਗੱਲ ਕਰਾਂ ਤਾਂ ਫਿਲਹਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲੇ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹ ਅੰਦਰ ਹੀ ਨੇ। ਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਬਾਹਰ ਖਿਲਾਰ ਦਿੱਤਾ ਗਿਆ। ਭਗਵੰਤ ਮਾਨ ਜਦ ਅੰਦਰ ਗਏ ਤਾਂ ਦੋ ਹੱਥਾਂ ਦੇ ਵਿੱਚ ਵੱਡੇ ਕਹਿ ਲਈਏ ਥੈਲੇ ਵਾਂਗ, ਜਿਵੇਂ ਕਹਿ ਲਈਏ ਵੱਡੇ ਬੰਡਲ ਹੁੰਦੇ ਨੇ ਪੇਪਰਾਂ ਦੇ, ਜੋ ਸਬੂਤ ਵਜੋਂ ਲੈ ਕੇ ਆਏ ਸੀਗੇ, ਉਹ ਸਪਸ਼ਟੀਕਰਨ ਵੀ ਹੋ ਸਕਦਾ, ਉਹ ਹੋ ਸਕਦਾ ਕਿਸੇ ਮਾਮਲੇ ਦੇ ਵਿੱਚ ਜਾਂ 328 ਸਰੂਪ ਪਾਵਨ ਸਰੂਪ ਦੀ ਜੋ ਬੀਤੇ ਦਿਨੀ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ 139 ਸਰੂਪ ਲੱਭੇ ਨੇ, ਉਹ ਕਿਤੇ ਨਾ ਕਿਤੇ ਸਿੱਟ ਦੀ ਜਾਂਚ ਤੋਂ ਬਾਅਦ ਹੋ ਸਕਦਾ ਹੋਰ ਜਾਣਕਾਰੀ ਮਿਲੀ ਹੋਵੇ, ਹੋਰ ਸਬੂਤ ਲੈ ਕੇ ਇੱਥੇ ਪਹੁੰਚੇ। ਹੁਣ ਅੰਦਰ ਜਿਹੜੇ ਉਹ ਸਬੂਤ ਲੈ ਕੇ ਪਹੁੰਚੇ ਨੇ, ਕੀ ਉਹ ਸਬੂਤ ਜਥੇਦਾਰ ਸਾਹਿਬ ਦੇ ਅੱਗੇ ਸਪਸ਼ਟੀਕਰਨ ਬਣੇਗਾ ਜਾਂ 328 ਸਰੂਪਾਂ ਦਾ ਜੋ ਮਾਮਲਾ ਚੱਲ ਰਿਹਾ ਹੈ ਉਹਨਾਂ ਦੇ ਉੱਤੇ ਹੋਰ ਜਾਣਕਾਰੀ ਸਿੱਟ ਵੱਲੋਂ ਜੋ ਲੈ ਕੇ ਆਏ ਹੁਣ ਭਗਵੰਤ ਮਾਨ ਹੁਣੀ, ਉਹ ਇੱਥੇ ਪਹੁੰਚਣਗੇ। ਬੜੇ ਨਿਮਰਤਾ ਸਹਿਤ ਭਗਵੰਤ ਮਾਨ ਹੁਣੀ ਇੱਥੇ ਪਹੁੰਚੇ, ਪਰ ਜੇਕਰ ਮੈਂ ਗੱਲ ਕਰਾਂ ਅੰਦਰ ਜੋ ਜਥੇਦਾਰ ਦੀ ਮੀਟਿੰਗ ਹੋਏਗੀ, ਸਕੱਤਰੇਤ ਦੀ ਮੀਟਿੰਗ, ਉਹ ਸ਼ੁਰੂ ਹੋ ਚੁੱਕੀ ਹੈ। ਕਰੀਬ ਕਰੀਬ 1 ਤੋਂ 1.5 ਘੰਟਾ ਜਿਹੜਾ ਉਸ ਮੀਟਿੰਗ ਨੂੰ ਲੱਗੇਗਾ। ਪਰ ਜੇਕਰ ਗੱਲ ਕੀਤੀ ਜਾਵੇ, ਉਹ ਜੋ ਬੰਡਲ ਨੇ, ਉਹ ਕਾਗਜ਼ਾਂ ਦਾ ਜਿਹੜਾ ਬੰਡਲ ਲੈ ਕੇ ਪਹੁੰਚੇ ਨੇ ਇੱਥੇ ਭਗਵੰਤ ਮਾਨ ਹੁਣੀ, ਉਹ ਸਬੂਤ ਹੈ, ਸਪਸ਼ਟੀਕਰਨ ਹੈ, ਉਸ ਦੇ ਵਿੱਚ ਐਸਾ ਕੀ ਹੈ, ਉਹ ਜ਼ਰੂਰ ਨਿਗਾਹਾਂ ਟਿਕੀਆਂ ਹੋਈਆਂ ਨੇ ਪੰਥ ਦੇ ਉੱਤੇ ਵੀ ਤੇ ਜੇਕਰ ਸਿਆਸੀ ਦੀ ਲੜਾਈ ਦੀ ਗੱਲ ਕਰਾਂ ਤਾਂ ਉਸ ਦੇ ਉੱਤੇ ਵੀ, ਕਿਉਂਕਿ ਇਹ ਧਰਮ ਦੀ ਲੜਾਈ ਤਾਂ ਜ਼ਰੂਰ ਬਣ ਚੁੱਕੀ ਸੀਗੀ, ਪਰ ਕਿਤੇ ਨਾ ਕਿਤੇ ਜੇਕਰ ਮੈਂ ਗੱਲ ਕਰਾਂ ਤਾਂ ਸਿਆਸਤ ਜ਼ਰੂਰ ਹਿੱਲੇਗੀ। 27 ਬਹੁਤ ਦੂਰ ਨਹੀਂ ਹੈ, 27 ਦੇ ਦਿਨ ਬਹੁਤ ਘਟਦੇ ਜਾ ਰਹੇ ਨੇ। 27 ਦੀ ਇਲੈਕਸ਼ਨ ਜਿਹੜੀ ਉਸ ਦੀ ਸਿਆਸਤ ਹੈ ਹਿੱਲਦੀ ਜਾਵੇਗੀ, ਪਰ ਜੋ ਅੰਦਰ ਬੰਡਲ ਗਏ ਨੇ ਉਹ ਸਿਆਸਤ ਨੂੰ ਹਿਲਾ ਸਕਦੀ ਆ। ਹੋ ਸਕਦਾ ਉਹ ਸਪਸ਼ਟੀਕਰਨ ਹੋਵੇ, ਉਹ AI video ਦੀ ਵੀ ਜਾਂਚ ਹੋ ਸਕਦੀ ਹੈ, 328 ਸਰੂਪਾਂ ਦੇ ਮਾਮਲੇ ਦੇ ਵਿੱਚ ਵੀ ਦੱਸਿਆ ਜਾ ਸਕਦਾ ਹੈ, ਗੋਲਕਾਂ ਦੇ ਉੱਤੇ ਜੋ ਗੱਲਾਂ ਹੋਈਆਂ ਸੀਗੀਆਂ ਉਹ ਵੀ ਹੋ ਸਕਦਾ, ਬਾਦਲਾਂ ਦੇ ਉੱਤੇ ਵੀ ਬਹੁਤ ਤਰ੍ਹਾਂ ਦੇ ਸਵਾਲ ਜੋ ਹੋ ਸਕਦੇ ਉਹ ਵੀ ਹੋ। ਬਾਕੀ ਜੋ ਬਾਹਰ ਆ ਕੇ ਪ੍ਰੈਸ ਵਾਰਤਾ ਹੁੰਦੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਟੇਕ ਕੇ ਗਏ।
ਉਹ ਮਤਲਬ ਪੂਰਾ ਆਪਣਾ ਜਿਹੜਾ ਦਰਬਾਰ ਸਾਹਿਬ ਦੇ ਪ੍ਰਤੀ, ਅਕਾਲ ਤਖਤ ਸਾਹਿਬ ਦੇ ਪ੍ਰਤੀ ਜੋ ਸ਼ਰਧਾ ਸੀਐਮ ਸਾਹਿਬ ਦੀ, ਉਹ ਪੂਰੀ ਤੁਹਾਨੂੰ ਸਵੇਰੇ ਦੇਖਿਆ ਤੁਸੀਂ। ਇਸ ਕਰਕੇ ਸੀਐਮ ਸਾਹਿਬ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਏ ਆ। ਉਹ ਜੋ ਵੀ ਜਥੇਦਾਰ ਸਾਹਿਬ ਉਹਨਾਂ ਨੂੰ ਪੁੱਛਣਗੇ, ਉਹ ਹਰ ਚੀਜ਼ ਦੱਸ ਰਹੇ।
ਅੱਛਾ, ਲਾਈਵ ਨਹੀਂ ਆਇਆ ਫਿਰ?
ਨਹੀਂ, ਲਾਈਵ ਨਹੀਂ ਹੋਇਆ, ਲਾਈਵ ਨਹੀਂ ਹੋਇਆ।
ਲੱਗਦਾ ਕਿ ਰਿਕਾਰਡ ਹੋਵੇਗਾ? ਕਿਉਂਕਿ ਲਾਈਵ ਇਹ ਮਰਿਆਦਾ ਨਹੀਂ ਹੈਗੀ, ਰਿਕਾਰਡ ਕੀਤਾ ਜਾਵੇਗਾ?
ਨਹੀਂ।
ਰਿਕਾਰਡਿੰਗ ਹੋ ਸਕਦੀ ਅੰਦਰ?
ਪਰ ਇਹ ਮੈਨੂੰ ਪਤਾ ਨਹੀਂ।
ਆਰੋਪ ਕਿਹੜੇ ਕਿਹੜੇ ਨੇ?
ਨਹੀਂ, ਮੈਨੂੰ ਪਤਾ ਨਹੀਂ, ਅੰਦਰ ਕੁਛ ਨਹੀਂ ਪਤਾ। ਜੋ ਮੈਂ ਤੁਹਾਨੂੰ ਦੱਸਦਾ, ਦੇਖੋ ਨਾ ਆਪਾਂ ਨੂੰ ਇਹ ਪਤਾ ਕਿ ਰਿਕਾਰਡਿੰਗ ਹੋ ਰਹੀ ਕਿ ਨਹੀਂ ਹੋ ਰਹੀ, ਆਪਾਂ ਗਲਤ ਗੱਲ ਨਹੀਂ ਕਰਨੀ। ਤੁਹਾਨੂੰ ਹੁਣੇ ਹੀ ਇਹ ਸੀਐਮ ਸਾਹਿਬ ਆਪ ਆ ਕੇ ਦੱਸੋ।
ਸਬੂਤ ਨਾਲ ਲੈ ਕੇ ਗਏ?
ਉਹ ਤਾਂ ਲੈ ਕੇ ਗਏ ਸੀ, ਦੋ ਬਾਕਸ ਲੈ ਕੇ ਗਏ।
ਸਵਾਲ ਹੁਣ ਇਹ ਆ ਕਿ ਪੰਜਾਬ ਦੇ ਮੁੱਖ ਮੰਤਰੀ ਕੋਲ ਕਿਹੜੇ ਡਾਕੂਮੈਂਟ ਹੈਗੇ ਨੇ ਜਿਹੜਾ ਲਾਈਵ ਟੈਲੀਕਾਸਟ ਨਹੀਂ ਕੀਤਾ?
ਸਰ, ਉਹਨਾਂ ਕੋਲ ਉਹੋ ਹੀ ਡਾਕੂਮੈਂਟ ਨੇ ਜਿਹੜੇ ਮੰਗੇ ਆ ਜਥੇਦਾਰ ਸਾਹਿਬ ਨੇ।
ਧਾਲੀਵਾਲ ਸਾਹਿਬ ਬੜੀ ਨਿਮਰਤਾ ਸਹਿਤ ਪੇਸ਼ ਹੋਏ ਸੀਗੇ। ਬੜਾ ਅਸੀਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਜਦ ਇੱਥੇ ਪਹੁੰਚੇ ਤਾਂ ਬੜੀ ਨਿਮਰਤਾ ਸਹਿਤ ਦੇਖਣ ਨੂੰ ਮਿਲੇ। ਅੰਦਰ ਦੋ ਬੰਡਲ ਲੈ ਕੇ ਗਏ ਨੇ, ਉਹ ਸਬੂਤਾਂ ਵਜੋਂ ਸਪਸ਼ਟੀਕਰਨ।
ਉਹ ਜੋ ਮੰਗਿਆ ਜਥੇਦਾਰ ਸਾਹਿਬ ਨੇ, ਉਹੀ ਚੀਜ਼ਾਂ ਲੈ ਕੇ ਗਏ। ਉਹਨਾਂ ਦੀ ਡਿਊਟੀ ਆ। ਉਹ ਐ ਜੇ ਸਿੱਖ ਗਏ, ਐ ਜੇ ਨਿਮਾਣਾ ਸਿੱਖ ਦੇ ਤੌਰ ਤੇ ਗਏ ਆ, ਜੋ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਮੰਗਿਆ, ਉਹੀ ਚੀਜ਼ਾਂ ਲੈ ਕੇ ਗਏ। ਬਸ ਹੋ ਗਿਆ।
ਪਰ ਲੱਗਦਾ ਕਿ ਵੀ ਨਾਲ ਆਏ ਹੋ?
ਨਹੀਂ, ਮੈਂ ਤਾਂ ਬਾਹਰ ਆ, ਮੈਂ ਅੰਦਰ ਨਹੀਂ ਗਿਆ, ਅਜੇ ਅੰਦਰ ਚੱਲ ਰਹੀ।
ਗੱਲ ਹੋਈ ਸੀ ਜੋ ਸਰਕਟ ਹਾਊਸ ਤੋਂ, ਕੀ ਗੱਲਬਾਤ ਹੋਈ ਹੈ?
ਨਾ, ਕੋਈ ਨਹੀਂ, ਉਹ ਕਹਿੰਦੇ ਨਿਮਾਣੇ ਸਿੱਖ ਦੇ ਤੌਰ ਤੇ ਚੱਲੇ ਆਪਾਂ। ਹਾਂ, ਬਿਲਕੁਲ ਲੈ ਕੇ।
ਵੀਡੀਓ ਤੋਂ ਬੜਾ ਕਪੱਤ ਚੱਲਿਆ ਜੀ।
ਵੀ ਸੌਂਪੇ ਗਏ ਨੇ ਨਾਲ?
ਹਾਂ, ਬਿਲਕੁਲ ਲੈ ਕੇ ਗਏ ਦੋ ਬੁੱਕਸ।
ਉਹ ਜਿਹੜੀ AI video ਦੀ ਗੱਲ ਚੱਲੀ ਹੈ ਜੀ, ਇਹ ਫਿਰੋਜ਼ੀ ਚੱਲ ਰਹੀ ਹੈ ਜੀ।
ਨਾ।
ਜਿਹੜਾ ਬੰਗਾਂ ਦੇ ਸਰੂਪ ਮਿਲੇ ਨੇ, ਉਸ ਚੀਜ਼ ਨੂੰ ਕੀ ਕੀ ਹੈ?
ਨਾ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਸੁਣੋ ਤੁਸੀਂ ਯਾਰ ਮੇਰੀ, ਉਹ ਗੱਲ ਸੁਣੋ। ਜੋ ਕੁਝ ਜਥੇਦਾਰ ਸਾਹਿਬ ਜੀ ਨੇ ਸੀਐਮ ਸਾਹਿਬ ਕੋਲੋਂ ਮੰਗਿਆ ਸੀਗਾ, ਸੀਐਮ ਸਾਹਿਬ ਸਾਰੇ ਪ੍ਰੂਫ ਨਾਲ ਲੈ ਕੇ ਆਏ ਆ। ਸਾਰੇ ਪ੍ਰੂਫ ਕੱਲਾ ਕੱਲਾ ਕਰਕੇ ਉਹ ਜਥੇਦਾਰ ਸਾਹਿਬ ਨੂੰ ਦੇਣਗੇ। ਅੰਦਰ ਗੱਲ ਚੱਲ ਰਹੀ ਆ, ਉਹ ਕੱਲੇ ਨੇ, ਕੋਈ ਉਹਨਾਂ ਦੇ ਨਾਲ ਨਹੀਂ, ਅਸੀਂ ਤਾਂ ਬਾਹਰ ਬੈਠੇ, ਕੋਈ ਹੋਰ ਬੰਦਾ ਨਾਲ। ਔਰ ਕੋਈ ਇਦਾਂ ਦੀ ਗੱਲ ਨਹੀਂ, ਉਹ ਤਾਂ ਸਬੂਤ ਆ, ਦੋ ਫਾਈਲਾਂ ਵਗੈਰਾ ਨੇ। ਉਹ ਤੁਹਾਨੂੰ ਜਦੋਂ ਸੀਐਮ ਸਾਹਿਬ ਬਾਹਰ ਆ ਜਾਣਗੇ ਤਾਂ ਆਪੇ ਹੀ ਤੁਹਾਨੂੰ ਦੱਸਣਗੇ ਗੱਲ।
ਬੰਗਾਂ ਦੇ ਵਿੱਚ ਜਿਹੜੇ ਸਰੂਪ ਮਿਲੇ ਨੇ, ਉਸ ਨੂੰ ਕਿੱਦਾਂ ਦੇ?
ਉਹ ਤਾਂ ਤੁਸੀਂ ਸੀਐਮ ਸਾਹਿਬ ਨੇ ਦੱਸ ਹੀ ਦਿੱਤਾ ਗੱਲ ਕੀ
ਐਸਆਈਟੀ ਵੀ ਗਈ ਅੰਦਰ ਅੱਜ ਉੱਥੋਂ ਦੀ?
ਕੋਈ ਐਸਆਈਟੀ ਦਾ ਕੋਈ ਮਸਲਾ ਨਹੀਂ ਗਾ। ਇਹ ਮਸਲਾ ਸਿਰਫ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਸੱਦਿਆ ਸੀਐਮ ਸਾਹਿਬ ਨੇ, ਇਹ ਉਹ ਮਸਲਾ। ਕੋਈ ਮਤਲਬ ਜਿਹੜਾ ਐਸਆਈਟੀ ਦਾ ਮਸਲਾ, 328 ਸਰੂਪਾਂ ਦਾ ਮਸਲਾ ਵੱਖਰਾ ਚੱਲ ਰਿਹਾ, ਉਹ ਆਪਣਾ ਕੰਮ ਕਰ ਰਹੇ। ਉਹ ਕੱਲ ਤੁਸੀਂ ਵੀ ਦੇਖਿਆ, ਸੀਐਮ ਸਾਹਿਬ ਨੇ ਕਹਿਤਾ 169 ਜਿਹੜੇ ਮਤਲਬ ਆਪਾਂ ਨੂੰ ਮਿਲੇ ਆ, ਜਿਹੜੇ ਗੁਰੂ ਮਹਾਰਾਜ ਜੀ ਦੇ ਸਰੂਪ ਮਿਲੇ ਆ। ਇਸ ਕਰਕੇ ਉਹ ਅੱਜ ਦੀ ਚੀਜ਼ ਨਾਲ ਰਿਲੇਟਡ ਨਹੀਂ ਗੇ। ਅੱਜ ਦੀ ਚੀਜ਼ ਜਥੇਦਾਰ ਸਾਹਿਬ ਜੀ ਨੇ ਸੀਐਮ ਸਾਹਿਬ ਨੂੰ ਸੱਦਿਆ, ਉਹ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਪੇਸ਼ ਹੋਇਆ, ਨੰਗੇ ਨੰਗੇ ਪੈਰੀ ਆਏ।
ਧਾਲੀਵਾਲ ਸਾਹਿਬ, ਮਾਨ ਸਾਹਿਬ ਨੇ ਜੇ 328 ਰੁਪਏ ਦਾ ਮਸਲਾ ਚੁੱਕਿਆ ਸੀ, ਉਸ ਨੂੰ ਲੈ ਕੇ ਚੀਜ਼ਾਂ ਹੋ
ਨਹੀਂ। ਨਹੀਂ, ਕੋਈ ਏਦਾਂ ਦੀ ਗੱਲ ਨਾ, ਕੋਈ ਗੱਲ ਨਹੀਂ।
328 ਸਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਨਹੀਂ?
ਮੈਂ ਕਿਹਾ ਕੋਈ ਏਦਾਂ ਦੀ ਗੱਲ ਨਹੀਂ ਹੋਈ।
ਠੀਕ ਹੈ, ਠੀਕ ਹੈ।